ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਢ ਤਾ ਜਲੂਸ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਨੇ। ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ ਵਾਲੀ ਗੱਲ ਹੋ ਗਈ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਹਾਲੇ ਪੂਰੀ ਤਰ੍ਹਾਂ ਨਿਡਰਤਾ ਦੇ ਨਾਲ ਬੇਧੜਕ ਹੋ ਕੇ ਸਾਹਮਣਾ ਕੀਤਾ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਦਾ। ਸਿੱਖ ਜਗਤ, ਸਿੱਖ ਕੌਮ ਕੀ ਕਹਿੰਦੀ ਹੈ? ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਦੀ, ਲਗਭਗ ਕਾਫੀ ਅਜਿਹੇ ਵੋਟਰ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰ ਰਹੇ ਨੇ ਕਿ ਨਾ ਤੇ ਪੰਗਾ ਲਾਓ ਗੁਰੂ ਘਰ ਦੇ ਨਾਲ, ਨਾ ਮੱਥਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਨਾ ਮੱਥਾ ਲਾਓ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਤੇ ਨਾ ਹੀ ਕੁਝ ਕਹੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਕਿਉਂਕਿ ਸਿੱਖ ਜਗਤ ਕਹਿ ਰਿਹਾ ਹੈ ਕਿ ਤੁਹਾਡਾ ਵੱਡਾ ਨੁਕਸਾਨ ਹੋਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਅੱਜ ਜਿਸ ਤਰ੍ਹਾਂ ਮਨਜਿੰਦਰ ਸਿੰਘ ਸਿਰਸਾ ਨੇ ਵੱਡਾ ਬਿਆਨ ਦਿੱਤਾ, ਸ਼੍ਰੀ ਅੰਮ੍ਰਿਤਸਰ ਵਿਖੇ ਮੰਤਰੀ ਬਣਨ ਤੋਂ ਬਾਅਦ ਨਤਮਸਤਕ ਹੋਏ, ਮੱਥਾ ਟੇਕਣ ਤੋਂ ਬਾਅਦ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਤੌਬਾ ਬਾਈ ਤੌਬਾ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾ ਤੇ ਅੱਜ ਗੱਠਜੋੜ ਕਰਾਂਗੇ ਨਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ 2022 ਦੀਆਂ, 2024 ਦੀਆਂ ਚੋਣਾਂ ਆਪਣੇ ਬਲ ਬੂਤੇ ਉੱਤੇ ਲੜੀਆਂ ਨੇ, ਭਾਰਤੀ ਜਨਤਾ ਪਾਰਟੀ ਨੇ ਝੋਲੀ ਦੇ ਵਿੱਚ ਖੈਰ ਪਈ ਹੈ ਜਾਂ ਨਹੀਂ ਪਈ। ਉਹਨਾਂ ਕਿਹਾ ਹੁਣ ਅਸੀਂ ਪੰਜਾਬ ਵੱਲ ਧਿਆਨ ਦੇ ਰਹੇ ਹਾਂ, ਪੰਜਾਬ ਦੇ ਡਿਵੈਲਪਮੈਂਟ ਦੇ ਮੁੱਦੇ ਪਹਿਲੇ ਆਧਾਰ ਤੇ ਹੱਲ ਕੀਤੇ ਜਾਣਗੇ, ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਜਾਣਗੀਆਂ। ਲੇਕਿਨ ਇਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਵਾਰ ਜਲੂਸ ਕੱਢ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਣਾ ਨਹੀਂ, ਫਿਰ ਤਲਬ ਹੋਣ ਦਾ ਕੀ ਫਾਇਦਾ, ਫਿਰ ਗਲਤੀਆਂ ਮੰਨਣ ਦਾ ਕੀ ਫਾਇਦਾ। ਮਾਲਵਿੰਦਰ ਮਾਲੀ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਆਪਣੀ ਜਿੱਦ ਤੇ ਅੜ ਗਏ ਨੇ। ਅਕਾਲੀ ਫੂਲਾ ਸਿੰਘ ਵਾਲਾ ਰੂਪ ਹੁਣ ਦੇਖਿਆ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਦਾ। ਉਹਨਾਂ ਨੇ ਕਿਹਾ ਕਿ ਵਿਰੋਧ ਕੀਤਾ ਜਾ ਰਿਹਾ ਹੈ, ਡੀਗ੍ਰੇਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਨੂੰ, ਲੇਕਿਨ ਉਹ ਵੀ ਅੜ ਗਏ ਨੇ। ਉਹਨਾਂ ਨੇ ਕਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਕੱਲੇ ਉਹ ਪ੍ਰਧਾਨ ਨਾ ਹੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸੀਰ ਤੋਂ ਕਮੇਟੀ ਬਣੀ ਸੀ 7 ਮੈਂਬਰੀ, ਉਸ ਦੇ ਪ੍ਰਧਾਨ ਨੇ ਉਸ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸੰਭਾਲਣਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਉਹ ਮਜਬੂਰੀ ਨਹੀਂ ਹੈ, ਉਹ ਜ਼ਰੂਰੀ ਹੈ, ਉਹ ਡਿਊਟੀ ਉਸ ਨੂੰ ਕਰਨੀ ਪਵੇਗੀ। ਉਹਨੇ ਕਿਹਾ ਕਿ ਕਿਰਪਾਲ ਸਿੰਘ ਬਡੂੰਗਰ ਨੂੰ ਵੀ ਆਉਣਾ ਪਵੇਗਾ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ। ਫੈਸਲੇ ਕੌਣ ਲੈਣਗੇ? ਸ਼੍ਰੋਮਣੀ ਅਕਾਲੀ ਦਲ ਦੇ 7 ਮੈਂਬਰ। ਉਹਨਾਂ ਨੇ ਕਿਹਾ ਕਿ ਭਰਤੀ ਨਵੀਂ ਕੀਤੀ ਜਾਵੇਗੀ। ਕਿਵੇਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 18 ਲੱਖ ਵੋਟ ਪਈ, ਹੁਣ 35 ਤੋਂ 37 ਲੱਖ ਕਿਵੇਂ ਹੋ ਗਿਆ? ਯਾਨੀ ਕਿ ਕਿਹੜਾ ਝੰਡੇ ਗੱਡ ਦਿੱਤੇ, ਕਿਹੜੀ ਜਾਦੂ ਦੀ ਛੜੀ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਕੋਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੋਟਰ ਸਿੱਖ ਜੁੜ ਗਏ 35 ਤੋਂ 37 ਲੱਖ। ਉਹਨਾਂ ਕਿਹਾ ਇਸ ਦੇ ਵਿੱਚ ਬੜਾ ਵੱਡਾ ਸਸਪੈਂਸ ਹੈ ਤੁਹਾਡਾ। ਹੁਣ ਜਲੂਸ ਕੱਢਾਂਗੇ। ਜਲੂਸ ਕਿਸ ਤਰ੍ਹਾਂ ਕੱਢਾਂਗੇ? ਕਿਉਂਕਿ ਸਾਰਾ ਕੰਮ ਪ੍ਰੋਟੋਕਾਲ ਦੇ ਆਧਾਰ ਤੇ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹ ਚਾਹੁੰਦੇ ਨੇ ਕਿ Giani Raghbir Singh ਨੂੰ ਉਸ ਦੇ ਅਹੁਦੇ ਤੋਂ ਲਾਹਿਆ ਜਾਵੇ, ਜਿਸ ਤਰ੍ਹਾਂ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਲਾਹਿਆ ਸੀ। ਲੇਕਿਨ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਕਹਿੰਦੇ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਫੈਸਲੇ ਆਏ ਨੇ, ਉਹ ਚਾਰ ਦੀਵਾਰੀ ਦੇ ਵਿੱਚ ਨਹੀਂ ਰਹਿਣੇ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹ ਬਾਹਰ ਵੀ ਜਾਣਗੇ। ਉਹਨਾਂ ਕਿਹਾ ਮੈਂ ਨਾਰਾਜ਼ ਹਾਂ, ਮੈਂ ਖਫਾ ਹਾਂ, ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰਾਂ ਨੇ ਉਹ ਜਿਹੜੇ ਨੇ ਉਹ ਫੈਸਲੇ, ਕਿਹੜੇ ਮੈਂ ਫੈਸਲੇ ਲੈਣੇ ਨੇ, ਕਿਹੜੇ ਨਹੀਂ ਲੈਣੇ, ਕਿਹੜੇ ਮੰਨਣੇ ਨੇ ਜਾਂ ਕਿਹੜੇ ਨਹੀਂ ਮੰਨਣੇ, ਉਹ ਮੈਨੂੰ ਗਿਣਵਾਏ ਜਾ ਰਹੇ ਨੇ। ਮੈਂ ਇਸ ਗੱਲ ਤੇ ਸਹਿਮਤ ਨਹੀਂ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਭ ਤੋਂ ਸਰਵ ਉੱਚ ਅਦਾਲਤ ਹੈ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਾਨੂੰਨ ਦੀ ਇੱਕ ਸੁਪਰੀਮ ਕੋਰਟ ਹੈ। ਉਹਨਾਂ ਕਿਹਾ ਜਿਹੜਾ ਇੱਥੋਂ ਮੁਨੱਕਰ ਹੁੰਦਾ ਹੈ, ਜਿਹੜਾ ਇਧਰ ਮੱਥਾ ਲਾਉਂਦਾ ਹੈ, ਜਿਹੜਾ ਇੱਥੋਂ ਭਗੌੜਾ ਹੁੰਦਾ ਹੈ, ਉਸ ਦਾ ਨੁਕਸਾਨ ਹੁੰਦਾ ਹੈ। ਅਸੀਂ ਤੇ ਅਰਦਾਸ ਕਰਦੇ ਨਹੀਂ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਉਹਨਾਂ ਨੇ ਤਾਕੀਦ ਕਰ ਦਿੱਤਾ ਹੈ ਕਿ ਪ੍ਰਧਾਨਗੀ ਦੇ ਨਾਲ ਨਾਲ ਤੁਸੀਂ ਪ੍ਰਧਾਨ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸ਼੍ਰੋਮਣੀ ਅਕਾਲੀ ਦਲ ਕਮੇਟੀ ਦੇ, ਉਸ ਪ੍ਰਧਾਨਗੀ ਨੂੰ ਵੀ ਸੰਭਾਲੋ, ਆਪਣੇ ਅਹੁਦੇ ਤੇ ਵੀ ਕੰਮ ਕਰੋ। ਯਾਨੀ ਕਿ ਹੁਣ ਅਸਲੀ ਰੂਪ ਦੇ ਵਿੱਚ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh। ਧੰਨਵਾਦ।